ਜਿਹੜਾ Charan Singh Safri ਸੀ ਰੋਮਾਂਟਿਕ ਗੀਤਾਂ 'ਚ ਵੀ ਬਹੁਤ ਮਾਹਰ ਸੀ, ਧਾਰਮਿਕ ਗੀਤਾਂ 'ਚ ਵੀ ਬਹੁਤ ਮਾਹਰ ਸੀ।
ਜੀ, ਅੱਛਾ।
ਆਪਣੇ ਕਵੀ ਦਰਬਾਰਾਂ ਦੀ ਵੀ ਉਹ ਜਿੰਦ ਜਾਨ ਸੀ।
ਅੱਛਾ।
ਤੇ ਉਹ ਪੈਗ ਸ਼ੈਗ ਦਾ ਸ਼ੌਕੀਨ ਸੀ ਉਹ ਕਹਿੰਦੇ ਵੀ ਸਫਰੀ ਸਾਹਿਬ ਨੇ ਆਉਣਾ, ਉਹਨਾਂ ਕੋਲੇ ਵੱਡਾ ਸਾਰਾ ਇੱਕ ਬੈਗ ਕੱਛ 'ਚ ਦਿੱਤਾ ਹੁੰਦਾ ਸੀ।
ਜੀ। ਅੱਛਾ।
ਤੇ ਆ ਕੇ ਇਹਨਾਂ ਦਾ ਜਿਹੜਾ ਸੀ ਨਾ ਲੁਧਿਆਣੇ ਬੱਸ ਅੱਡਾ, ਬੱਸ ਅੱਡੇ ਦੇ ਪਿਛਲੇ ਪਾਸੇ ਇਹਦਾ ਘਰ ਸੀ, ਉਹਨੂੰ ਪੀਲਾ ਚਵਾਰਾ ਕਹਿੰਦੇ ਹੁੰਦੇ ਸੀਗੇ ਹਾਂ, ਜੇ ਕਿਸੇ ਨੂੰ ਦੱਸਣਾ ਨਾ ਵੀ ਬੀਬਾ ਜੀ ਦਾ ਘਰ ਕਿੱਥੇ, ਬਸ ਉਹ ਬੱਸ ਅੱਡੇ ਦੇ ਪਿਛਲੇ ਪਾਸੇ ਜਾਂ ਚਲੇ ਜਾਈਂ, ਪੀਲਾ ਚਵਾਰਾ ਉਹਨਾਂ ਦਾ ਹੀ ਆ।
ਬੀਬਾ ਜੀ ਦਾ। ਹੂੰ। ਅੱਛਾ।
ਇਹ ਨਿਸ਼ਾਨੀ ਸੀ। ਤੇ ਉਹ ਬੀਬਾ ਜੀ ਕਹਿੰਦੇ ਵੀ ਸਫਰੀ ਸਾਹਿਬ ਆਏ, ਹੁਣ ਅਸੀਂ ਭੇਤੀ ਸੀ ਇੱਕ ਦੂਜੇ ਦੇ ਚਿਰਾਂ ਤੋਂ, ਹੁਣ ਬੈਠੇ ਆ ਉਹ ਫਕੀਰ ਹੁਣੀ ਕਹਿ ਰਹੇ ਆ ਕਿ ਹਾਂਜੀ ਸਫਰੀ ਸਾਹਿਬ ਕੀ ਉਹਦਾ ਚਾਹ ਪੀਓਗੇ, ਕੌਫੀ ਪੀਓਗੇ, ਕੀ ਆ। ਤੇ ਉਹ ਕਹਿੰਦੇ ਵੀ ਸਫਰੀ ਸਾਹਿਬ ਕਹਿ ਰਹੇ ਆ ਵੀ ਮੈਨੂੰ ਕੁਛ ਆਮਦ ਹੋ ਰਹੀ ਹੈ।
ਅੱਛਾ, ਆਮਦ ਹੋ ਰਹੀ ਹੈ।
ਹਾਂ, ਮੈਨੂੰ ਆਮਦ ਹੋ ਰਹੀ ਹੈ ਵੀ ਮਤਲਬ ਗੀਤ ਉਤਰ ਰਿਹਾ।
ਅੱਛਾ, ਗੀਤ ਉਤਰਿਆ।
ਤੇ ਉਹ ਕਹਿੰਦੇ ਵੀ ਅਸੀਂ ਸਮਝ ਜਾਂਦੇ ਸੀ। ਫਿਰ ਉਹ ਪੌੜੀਆਂ ਜੀ ਚੜ੍ਹ ਕੇ ਇੱਕ ਛੋਟਾ ਜਿਹਾ ਉੱਪਰ ਕਮਰਾ ਸੀ, ਤੇ ਫਿਰ ਸਫਰੀ ਸਾਹਿਬ ਨੂੰ ਅਸੀਂ ਕਹਿਣਾ ਵੀ ਤੁਸੀਂ ਫਿਰ ਉੱਤੇ ਬੈਠ ਕੇ ਫਿਰ ਆਪਦਾ ਗੀਤ ਲਿਖ ਲਓ।
ਅੱਛਾ।
ਉਹ ਉਹਨਾਂ ਨੂੰ ਉੱਪਰ ਜਾਣਾ, ਉਹ ਕਹਿੰਦੇ ਵੀ ਪਊਆ ਜਾਂ ਅਧੀਆ ਨਾਲ ਨੂਣ ਵਾਲੀਆਂ ਪਕੌੜੀਆਂ ਨਾਲ, ਉਹ ਵੀ ਭਰਾਵਾਂ ਨੇ ਉੱਤੇ ਫੜਾਇਆ ਆਉਣੇ।
ਅੱਛਾ, ਫੜਾਉਣੀਆਂ। ਹੂੰ।
ਉਹ ਉਹਨਾਂ ਨੇ ਆਰਾਮ ਨਾਲ ਆਪਦੇ ਦੋ ਢਾਈ ਪੈਗ ਲਾਉਣੇ।